Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਫੈਡਰਲ ਰਿਜ਼ਰਵ ਮੁਖੀ ਦੀ ਅਪਰਾਧਿਕ ਜਾਂਚ ਦੇ ਮਾਮਲੇ ਦੀ ਗੱਲ ਕਰਨੀ ਹੈ। ਦੂਜਾ, ਮਿਨੀਆਪੋਲਿਸ ਦੇ ਵਿੱਚ ਹਜ਼ਾਰਾਂ ਪੁਲਿਸ ਆਫੀਸਰ ਭੇਜੇ ਗਏ ਆ, ਇਹ ਗੱਲਬਾਤ ਕਰਾਂਗੇ। ਤੀਜਾ, ਮਿਡ ਟਰਮ ਚੋਣਾਂ ਸੰਬੰਧੀ ਰਾਸ਼ਟਰਪਤੀ ਡੋਨਲਡ ਟਰੰਪ ਕੀ ਯਤਨ ਕਰ ਰਹੇ ਆ ਤੇ ਡੈਮੋਕ੍ਰੈਟਸ ਕੀ ਯਤਨ ਕਰ ਰਹੇ, ਉਹਦੇ ਤੇ ਗੱਲਬਾਤ ਕਰਾਂਗੇ। ਤੇ ਇੱਕ ਅਮਰੀਕਾ ਦੇ ਵਿੱਚ ਉਮਰ ਵਧਾਉਣ ਵਾਲੀਆਂ ਜਾਂ ਜਵਾਨ ਰਹਿਣ ਵਾਲੀਆਂ ਜਿਹੜੀਆਂ ਦਵਾਈਆਂ, ਉਹਦੀ ਵਰਤੋਂ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਘਰਾਂ ਦੀ ਮੌਰਗੇਜ ਦੇ ਵਿੱਚ ਇੱਕ ਵੱਡੀ ਤਬਦੀਲੀ ਅਮਰੀਕਾ ਦੇ ਵਿੱਚ, ਉਹਦੇ ਸੰਬੰਧੀ ਵੀ ਕੁਝ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਸਭ ਤੋਂ ਪਹਿਲੀ ਗੱਲਬਾਤ ਫੈਡਰਲ ਰਿਜ਼ਰਵ ਦੇ ਬਾਰੇ। ਫੈਡਰਲ ਰਿਜ਼ਰਵ ਅਮਰੀਕਾ ਦੀ ਸੈਂਟਰਲ ਬੈਂਕ ਆ। ਉਹਨਾਂ ਨੇ ਹੁਣ ਇਹ ਕਿਹਾ ਕਿ ਜਿਹੜਾ ਡਿਪਾਰਟਮੈਂਟ ਆਫ ਜਸਟਿਸ ਆ, ਇਹਨਾਂ ਨੇ ਫੈਡਰਲ ਰਿਜ਼ਰਵ ਦੇ ਚੇਅਰ ਜਾਣੀ ਕਿ ਮੁਖੀ ਜੇਰੋਮ ਐਚ ਪਾਵਲ ਦੀ ਕ੍ਰਿਮੀਨਲ ਇਨਵੈਸਟੀਗੇਸ਼ਨ, ਅਪਰਾਧਿਕ ਜਾਂਚ ਸ਼ੁਰੂ ਕਰ ਦਿੱਤੀ ਹੈ। ਮਾਮਲਾ ਕੀ ਆ? ਮਾਮਲਾ ਇਹ ਆ ਕਿ ਇਨਵੈਸਟੀਗੇਸ਼ਨ ਅਫੀਸ਼ੀਅਲੀ ਕੀ ਆ, ਉਹਦਾ ਕਾਰਨ ਇਹ ਦੱਸਿਆ ਗਿਆ ਉਹਨਾਂ ਨੇ ਕਿ ਇੱਕ ਬਿਲਡਿੰਗ ਦੀ ਰਿਪੇਅਰ ਕੀਤੀ ਗਈ ਹੈ, ਰੈਨੋਵੇਸ਼ਨ ਕੀਤੀ ਗਈ ਹੈ, ਜਿਹੜੀ ਫੈਡਰਲ ਰਿਜ਼ਰਵ ਦੇ ਹੈੱਡਕੁਆਟਰ ਬਿਲਡਿੰਗ ਆ ਵਾਸ਼ਿੰਗਟਨ ਡੀਸੀ ਦੇ ਵਿੱਚ, ਉੱਥੇ ਜਿਹੜੀ ਨੈਸ਼ਨਲ ਮਾਲ ਦੇ ਨੇੜੇ, ਉਹਦੀ ਰਿਪੇਅਰ ਕੀਤੀ ਗਈ ਹੈ, ਉਹਨੂੰ ਰੈਨੋਵੇਟ ਕੀਤਾ ਗਿਆ। ਉਸ ਮਾਮਲੇ ਦੇ ਵਿੱਚ ਇਹਨਾਂ ਦੇ ਮੁਖੀ ਜੇਰੋਮ ਪਾਵਲ ਦੇ ਉੱਤੇ ਕੁਝ ਦੋਸ਼ ਆ, ਜਿਹਦੇ ਤਹਿਤ ਇਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਵੀ ਕਿ ਉਹ ਸਹੀ ਹੋਈ ਹੈ, ਗਲਤ ਹੋਈ ਹੈ ਜਾਂ ਉੱਥੇ ਕੀ ਮਾਮਲਾ ਆ। ਇਹ ਤੇ ਇੱਕ ਸਿੱਧੀ ਖਬਰ ਆ ਜਿਹੜੀ। ਪਾਵਲ ਕੀ ਕਹਿ ਰਹੇ ਆ, ਜਿਹੜੇ ਫੈਡਰਲ ਰਿਜ਼ਰਵ ਦੇ ਮੁਖੀ ਨੇ, ਉਹ ਕਹਿੰਦੇ ਮੈਂ ਕੁਝ ਵੀ ਗਲਤ ਨਹੀਂ ਕੀਤਾ, ਮੇਰੀ ਇਨਵੈਸਟੀਗੇਸ਼ਨ ਇਸ ਕਰਕੇ ਹੋ ਰਹੀ ਆ ਕਿਉਂਕਿ ਮੈਂ ਰਾਸ਼ਟਰਪਤੀ ਟਰੰਪ ਦੇ ਕਹਿਣ ਉੱਪਰ ਅਮਰੀਕਾ ਦੇ ਵਿੱਚ ਵਿਆਜ ਦਰਾਂ ਘੱਟ ਨਹੀਂ ਕਰ ਸਕ ਘੱਟ ਘੱਟ ਨਹੀਂ ਕਰ ਰਿਹਾ, ਇਸ ਕਰਕੇ ਕਿਉਂਕਿ ਮੇਰੇ ਨਾਲ ਉਹ ਠੀਕ ਨਹੀਂ ਆ ਤੇ ਉਹ ਮੇਰੇ ਨਾਲ ਇਹ ਕੰਮ ਜਾਣਬੁੱਝ ਕੇ ਕਰ ਰਹੇ ਆ। ਇੰਟਰਸਟ ਰੇਟ ਦਾ ਇਸ਼ੂ ਕੀ ਆ? ਜੇਰੋਮ ਪਾਵਲ ਕਿਸੇ ਵੇਲੇ ਰਾਸ਼ਟਰਪਤੀ ਟਰੰਪ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਨੋਮੀਨੇਟ ਕੀਤੇ ਸੀ, ਉਹਨਾਂ ਨੇ ਨੋਮੀਨੇਟ ਕੀਤੇ ਸੀ। ਬਾਅਦ ਦੇ ਵਿੱਚ ਉਹਨਾਂ ਨਾਲ ਇਹਨਾਂ ਦੀ ਬਣਨੋਂ ਹਟ ਗਈ, ਕਿਉਂਕਿ ਇਹਨਾਂ ਦੇ ਮੁਖੀ ਪਾਵਲ ਦੇ ਕਹਿਣ ਅਨੁਸਾਰ ਕਿ ਮੈਂ ਡੋਨਲਡ ਟਰੰਪ ਦੇ ਕਹਿਣ ਦੇ ਉੱਤੇ ਇੰਟਰਸਟ ਰੇਟ ਨਹੀਂ ਘਟਾ ਰਿਹਾ। ਇੰਟਰਸਟ ਰੇਟ ਘਟਾਉਣੇ ਰਾਸ਼ਟਰਪਤੀ ਦੇ ਹੱਥ 'ਚ ਨਹੀਂ, ਸੈਂਟਰਲ ਬੈਂਕ ਦੇ, ਜਿਹੜਾ ਕਿ ਫੈਡਰਲ ਰਿਜ਼ਰਵ ਜਿਹਨੂੰ ਕਹਿੰਦੇ ਅਮਰੀਕਾ ਦੇ ਵਿੱਚ, ਉਹਦੇ ਹੱਥ ਵਿੱਚ ਆ। ਉਹ ਕਹਿੰਦੇ ਮੈਂ ਉਹ ਕਰਨਾ ਆ ਜਾਂ ਫੈਡਰਲ ਰਿਜ਼ਰਵ ਉਹ ਕਰਦੀ ਆ ਕਿ ਜਿਹੜੇ ਇੰਟਰਸਟ ਰੇਟ ਪਬਲਿਕ ਦੇ ਬੈਸਟ ਇੰਟਰਸਟ ਦੇ ਵਿੱਚ ਆ, ਕਿ ਜਿਹੜੇ ਕਿ ਪਬਲਿਕ ਦੀ ਬਿਹਤਰੀ ਦੇ ਲਈ ਜੋ ਕੁਝ ਹੋਣਾ ਚਾਹੀਦਾ ਅਸੀਂ ਉਹ ਕਰਦੇ ਆ, ਨਾ ਕਿ ਅਸੀਂ ਉਹ ਕਰਦੇ ਆ ਜੋ ਰਾਸ਼ਟਰਪਤੀ ਚਾਹੁੰਦਾ ਜਾਂ ਕੋਈ ਸਰਕਾਰ ਚਾਹੁੰਦੀ ਆ। ਸੋ ਹੁਣ ਇਹ ਉਹਨਾਂ ਨੂੰ ਲੱਗਦਾ ਕਿ ਜਿਹੜਾ ਇਹ ਕ੍ਰਿਮੀਨਲ ਪ੍ਰੋਬ ਆ, ਇਹ ਜਾਣ ਬੁੱਝ ਕੇ ਇੱਕ ਸਿੱਧਾ ਸਿੱਧਾ ਮੈਨੂੰ ਡਰਾਇਆ ਜਾ ਰਿਹਾ, ਮੈਨੂੰ ਧਮਕੀ ਦਿੱਤੀ ਜਾ ਰਹੀ ਹੈ। ਪ੍ਰੈਜ਼ੀਡੈਂਟ ਟਰੰਪ ਜਿਨ੍ਹਾਂ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਹਿਲਾਂ ਇਹਨਾਂ ਨੂੰ ਨੋਮੀਨੇਟ ਕੀਤਾ ਸੀ, ਉਹੀ ਇਹਨਾਂ ਦੇ ਉਲਟ ਦੱਸੇ ਜਾ ਰਹੇ ਆ। ਕਾਫੀ ਵਾਰੀ ਇਹ ਗੱਲਬਾਤ ਮੀਡੀਆ ਦੇ ਵਿੱਚ ਵੀ ਸਾਹਮਣੇ ਆਈ ਆ। ਰਾਸ਼ਟਰਪਤੀ ਟਰੰਪ ਇਸ ਵੇਲੇ ਇਹ ਚਾਹੁੰਦੇ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਵਿਆਜ ਦਰ ਘਟਾਓ ਤਾਂ ਕਿ ਇਕਨੋਮੀ ਚੱਲੇ। ਜਿੰਨੇ ਵਿਆਜ ਘੱਟ ਹੋਣਗੇ, ਉਨੇ ਲੋਕ ਜ਼ਿਆਦਾ ਵਿਆਜ ਤੇ ਪੈਸਾ ਲੈਣਗੇ, ਖਰਚਣਗੇ, ਘਰ ਲੈਣਗੇ, ਇਹ ਸਾਰੇ ਕੁਝ ਦੀ ਬਹੁਤ ਵੱਡੀ ਹੈਲਪ ਹੋਊਗੀ ਕਿ ਵੀ ਤੁਸੀਂ ਇੰਟਰਸਟ ਰੇਟ ਕੱਟ ਕਿਉਂ ਨਹੀਂ ਕਰ ਰਹੇ। ਜਿਹੜਾ ਇਹ ਜੈਰੋਮ ਪਾਵਲ ਇਹ ਇਹ ਕਹਿ ਰਹੇ ਆ ਕਿ ਅਸੀਂ ਇਸ ਕਰਕੇ ਕੱਟ ਨਹੀਂ ਕਰ ਰਹੇ ਕਿਉਂਕਿ ਅਸੀਂ ਸਾਰੀਆਂ ਚੀਜ਼ਾਂ ਨੂੰ ਦੇਖ ਰਹੇ ਹਾਂ, ਇਕਨੋਮੀ ਚੱਲ ਪੂਗੀ ਪਰ ਉਹਦੇ ਨਾਲ ਮਹਿੰਗਾਈ ਵੱਧ ਜੂਗੀ। ਵੀ ਦੂਜੀ ਉਹਨਾਂ ਨੇ ਹੁਣ ਇਹ ਗੱਲ ਕਹੀ ਆ ਕਿ ਮੇਰੇ ਉੱਤੇ ਇਹ ਜੋ ਕੁਝ ਕੀਤਾ ਗਿਆ, ਇਤਿਹਾਸ ਦੇ ਵਿੱਚ ਕਦੇ ਕਿਸੇ ਰਾਸ਼ਟਰਪਤੀ ਨੇ ਫੈਡਰਲ ਰਿਜ਼ਰਵ ਦੇ ਚੇਅਰ ਦੇ ਉੱਤੇ ਇਸ ਤਰੀਕੇ ਦੇ ਨਾਲ ਜਿਹੜਾ ਪੋਲੀਟੀਕਲ ਪ੍ਰੈਸ਼ਰ ਨਹੀਂ ਪਾਇਆ ਵੀ ਅਸੀਂ ਮੇਰੇ ਤੇ ਜਾਣਬੁੱਝ ਕੇ ਪ੍ਰੈਸ਼ਰ ਪਾਇਆ ਜਾ ਰਿਹਾ। ਹੁਣ ਕਈ ਰਿਪਬਲਿਕਨ ਸੈਨੇਟਰ ਨੇ ਜਿਵੇਂ ਥੌਮ ਟਿਲਿਸ, ਉਹਨਾਂ ਨੇ ਵੀ ਕ੍ਰਿਸਟੀ ਕ੍ਰਿਟਿਸਾਈਜ਼ ਕੀਤਾ ਇਸ ਇਨਵੈਸਟੀਗੇਸ਼ਨ ਨੂੰ ਵੀ ਇਹ ਸਿੱਧੀ ਸਿੱਧੀ ਜਿਹੜੀ ਫੈਡਰਲ ਰਿਜ਼ਰਵ ਦੀ ਇੰਡੀਪੈਂਡੈਂਸ ਆ ਉਹਨੂੰ ਜਾਣਬੁੱਝ ਕੇ ਚੈਲੰਜ ਕੀਤਾ ਜਾ ਰਿਹਾ ਜਾਂ ਉਹਦੀ ਇੰਡੀਪੈਂਡੈਂਸ ਨਹੀਂ ਰਹਿਣ ਦਿੱਤੀ ਜਾ ਰਹੀ। ਹੁਣ ਹੋਊਗਾ ਕੀ, ਇਹਨਾਂ ਦੀ ਟਰਮ ਖਤਮ ਹੋਣੀ ਆ ਮਈ ਦੇ ਵਿੱਚ ਫੈਡਰਲ ਰਿਜ਼ਰਵ ਦੇ ਚੇਅਰ ਦੀ, ਜਾਣੀ ਕਿ ਮੁਖੀ ਦੀ, ਜੈਰੋਮ ਪਾਵਲ ਦੀ। ਉਹ ਕਹਿੰਦੇ ਮੈਂ ਨਹੀਂ ਹਟਦਾ, ਮੈਂ ਫਿਰ ਇਹਦੇ ਉੱਤੇ ਰਹੂੰਗਾ, ਮੈਂ ਸਟੈਪ ਡਾਊਨ ਕਰਨਾ ਹੀ ਨਹੀਂ, ਮੈਂ ਆਪਣਾ ਇਹਦੇ ਕਰਕੇ ਫੈਸਲਾ ਵੀ ਬਦਲ ਸਕਦਾ ਹਾਂ। ਮਾਮਲਾ ਕਿਉਂ ਜ਼ਿਆਦਾ ਚਰਚਾ ਦੇ ਵਿੱਚ ਆ? ਪ੍ਰੈਜ਼ੀਡੈਂਟ ਜਿਹੜੇ ਇਲੈਕਸ਼ਨਸ ਦੇ ਕਰਕੇ ਜਾਂ ਨਾ ਕਰਕੇ ਇੰਟਰਸਟ ਰੇਟ ਮੈਨੂਪੂਲੇਟ ਨਹੀਂ ਕਰ ਸਕਦੇ, ਬਦਲ ਨਹੀਂ ਸਕਦੇ, ਇਹ ਅਮਰੀਕਾ ਦਾ ਸੰਵਿਧਾਨ ਕਹਿੰਦਾ। ਬਹੁਤੇ ਦੇਸ਼ਾਂ ਦੇ ਵਿੱਚ ਜਿਹੜੀ ਇਹ ਬੈਂਕ ਹੁੰਦੀ ਆ ਇਹ ਇੰਡੀਪੈਂਡੈਂਟ ਹੁੰਦੀ ਆ। ਹੁਣ ਜਦੋਂ ਤੁਸੀਂ ਇਹਨੂੰ ਦੇਖਦੇ ਆ ਇਹ ਸਾਰੇ, ਇੱਥੇ ਇਹ ਸਮਝਣਾ ਜ਼ਰੂਰੀ ਆ ਕਿ ਫੈਡਰਲ ਰਿਜ਼ਰਵ ਅਮਰੀਕਾ ਦੇ ਕਾਨੂੰਨ ਦੇ ਵਿੱਚ ਇਸੇ ਕਰਕੇ ਇਸ ਤਰੀਕੇ ਨਾਲ ਬਣਾਇਆ ਗਿਆ, ਜਿਹਨੂੰ ਦਾ ਫੈਡ ਵੀ ਕਹਿੰਦੇ ਆਮ ਤੌਰ ਦੇ ਉੱਤੇ, ਕਿ ਉਹ ਕਿਸੇ ਦੇ ਪ੍ਰਭਾਵ ਥੱਲੇ ਨਾ ਆਵੇ। ਮਤਲਬ ਜੇ ਅੱਜ ਰਾਸ਼ਟਰਪਤੀ ਹੋਰ ਆ, ਕੱਲ੍ਹ ਨੂੰ ਹੋਰ ਆ ਗਿਆ, ਉਹ ਉਹਦੇ ਪ੍ਰਭਾਵ ਥੱਲੇ ਨਾ ਰਵੇ, ਉਹਦੇ ਫੈਸਲੇ ਆਪਣੇ ਆਪ ਹੋਣ, ਉਹ ਜਿਹੜਾ ਫੈਸਲਾ ਉਹ ਆਪਣੇ ਆਪ ਕਰੇ। ਇਹਦੇ ਵਿੱਚ ਬੋਰਡ ਆਫ ਗਵਰਨਰਸ ਹੁੰਦੇ ਆ, ਜਿਹੜੇ ਬੋਰਡ ਆਫ ਗਵਰਨਰਸ ਤੋਂ ਬਾਅਦ ਇਹਦਾ ਦੂਜਾ ਢਾਂਚਾ ਹੁੰਦਾ ਫੈਡਰਲ ਰਿਜ਼ਰਵ ਦਾ। ਇਹਦੇ ਵਿੱਚ ਬਾਰਾਂ ਰੀਜਨਲ ਫੈਡਰਲ ਰਿਜ਼ਰਵ ਬੈਂਕਸ ਨੇ, ਨਿਊਯਾਰਕ ਆ, ਸ਼ਿਕਾਗੋ ਆ, ਸੈਨ ਫਰਾਂਸਿਸਕੋ ਆ। ਤੀਜੇ ਇਹਦੇ ਚ ਐਫ ਓ ਐਮ ਸੀ ਹੁੰਦੀ ਆ, ਫੈਡਰਲ ਓਪਨ ਮਾਰਕੀਟ ਕਮੇਟੀ ਹੁੰਦੀ ਆ, ਜਿਹੜੀ ਇੰਟਰਸਟ ਰੇਟ ਦੇ ਉੱਤੇ ਫੈਸਲਾ ਕਰਦੀ ਆ। ਸੱਤ ਗਵਰਨਰ ਹੁੰਦੇ ਆ, ਸੱਤ ਗਵਰਨਰ ਮਿਲ ਕੇ ਇੱਕ ਚੇਅਰ ਨੂੰ ਚੇਅਰਮੈਨ ਚੁਣਦੇ ਆ, ਆਪਣਾ ਫੈਡ ਦਾ ਚੇਅਰ ਚੁਣਦੇ ਆ। ਉਹ ਸੱਤ ਗਵਰਨਰ ਜਿਹੜੇ ਨੇ ਉਹਨਾਂ ਸਾਰਿਆਂ ਦੀ ਲੈਂਥ ਜਿਹੜੀ ਆ ਬੋਰਡ ਮੈਂਬਰ ਦੀ, ਹਰ ਗਵਰਨਰ ਦੀ ਚੌਦਾਂ ਸਾਲ ਹੁੰਦੀ ਹੈ। ਚੌਦਾਂ ਸਾਲ ਇਸ ਕਰਕੇ ਹੁੰਦੀ ਆ ਕਿ ਸੱਤ ਨੇ, ਦੋ ਸਾਲਾਂ ਬਾਅਦ ਇੱਕ ਬਦਲ ਜਵੇ, ਤੇ ਉਹ ਚੌਦਾਂ ਦੇ ਜਿਹੜੇ ਸੱਤ ਦੇ ਸੱਤ ਨੇ ਉਹ ਚੌਦਾਂ ਸਾਲ ਇਸ ਕਰਕੇ ਰੱਖੀ ਆ ਵੀ ਜਿਹੜਾ ਮਰਜ਼ੀ ਰਾਸ਼ਟਰਪਤੀ ਆਵੇ, ਜੇ ਇਹ ਨਹੀਂ ਕਿ ਪਹਿਲਾਂ ਜੋ ਬਾਈਡਨ ਸੀ ਉਹਦੇ ਹਿਸਾਬ ਨਾਲ ਵਿਆਜ ਦਰਾਂ ਬਦਲਦੇ, ਕੱਲ੍ਹ ਨੂੰ ਡੋਨਲਡ ਟਰੰਪ ਆ ਜਾਵੇ ਉਹਦੇ ਹਿਸਾਬ ਨਾਲ ਵਿਆਜ ਦਰਾਂ ਬਦਲ, ਉਹ ਚੌਦਾਂ ਸਾਲ ਰਹਿਣ, ਦੋ ਸਾਲਾਂ ਬਾਅਦ ਇੱਕ ਜਿਹੜਾ ਉਹ। ਇਹਦਾ ਹੁਣ ਪ੍ਰੋਸੈਸ ਕੀ ਆ ਇਹ ਸਾਰੇ ਕੁਝ ਦੇ, ਜਿਹੜਾ ਹੈਗਾ ਆਪਣੇ ਇਹ ਬੋਰਡ ਦਾ ਚੇਅਰ ਇਹ ਚਾਰ ਸਾਲਾਂ ਦੇ ਲਈ ਹੁੰਦੇ ਆ, ਪਰ ਉਹਨੂੰ ਰੀਪੁਆਇੰਟ ਕੀਤਾ ਜਾ ਸਕਦਾ ਵੀ ਦੁਬਾਰਾ ਉਹਦਾ ਗਵਰਨਰ ਹੋਣਾ, ਸੱਤਾਂ ਦੇ ਵਿੱਚੋਂ ਇੱਕ ਨੇ ਚੇਅਰ ਬਣਨਾ ਜਿਹੜਾ ਕਿ ਜੈਰੋਮ ਪਾਵਲ ਆ, ਉਹਨੂੰ ਬਾਰ-ਬਾਰ ਉਹ ਕਰ ਸਕਦੇ ਆ। ਪ੍ਰੋਸੈਸ ਇਹਦਾ ਹੁੰਦਾ ਕਿ ਪ੍ਰੈਜ਼ੀਡੈਂਟ ਨੋਮੀਨੇਟ ਕਰਦਾ, ਜਿਹੜੀ ਗਵਰਨਰ ਆ, ਥੋੜ੍ਹਾ ਚਿਰ ਪਹਿਲਾਂ ਬਹੁਤ ਵੱਡਾ ਰੌਲਾ ਪਿਆ ਸੀ, ਉਹਨੂੰ ਫਿਰ ਜਿਹੜੀ ਸੈਨੇਟ ਹੈਗੀ ਆ ਉਹ ਮਨਜ਼ੂਰੀ ਦਿੰਦੀ ਆ। ਸੈਨੇਟ ਦੀ ਮਨਜ਼ੂਰੀ ਤੋਂ ਬਾਅਦ ਉਹਦਾ ਕੋਈ ਪ੍ਰੈਜ਼ੀਡੈਂਟ ਦੇ ਨਾਲ ਸੰਬੰਧ ਨਹੀਂ ਰਹਿੰਦਾ, ਉਹਨੇ ਕੋਈ ਪ੍ਰੈਜ਼ੀਡੈਂਟ ਨੂੰ ਰਿਪੋਰਟ ਨਹੀਂ ਕਰਨੀ, ਨਾ ਹੀ ਉਹ ਪ੍ਰੈਜ਼ੀਡੈਂਟ ਦੇ ਅੰਡਰ ਆ। ਸੋ ਹੁਣ ਪਬਲਿਕਲੀ ਕਿਉਂਕਿ ਇਹਨਾਂ ਦੇ ਉੱਤੇ ਪ੍ਰੈਸ਼ਰ ਪਾਇਆ ਗਿਆ, ਇਹ ਟੈਨਿਓਰ ਜਾਂ ਸਟਰਕਚਰ ਇਸ ਕਰਕੇ ਵੀ ਮੈਟਰ ਕਰਦਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸ ਤਰੀਕੇ ਦੇ ਨਾਲ ਹੋਣਾ ਆ। ਜਿਹੜੀ ਫੈਡਰਲ ਰਿਜ਼ਰਵ ਦੇ ਚੇਅਰ ਦੀ ਟਰਮ ਆ ਚਾਰ ਸਾਲ ਦੀ ਹੁੰਦੀ ਆ, ਪਰ ਉਹਨੂੰ ਰੀਅਪੁਆਇੰਟ ਕੀਤਾ ਜਾ ਸਕਦਾ। ਹੁਣ ਜਿਹੜਾ ਉਹ ਰਿਜ਼ਾਈਨ ਵੀ ਕਰ ਸਕਦਾ, ਪਹਿਲਾਂ ਵੀ ਜਾ ਸਕਦਾ ਆ, ਪਰ ਉਹਦੀ ਚੌਦਾਂ ਸਾਲ ਜਿਹੜੇ ਦੂਜੇ ਹੁੰਦੇ ਆ ਗਵਰਨਰ, ਜਿਹੜੇ ਬੋਰਡ ਮੈਂਬਰਸ ਹੁੰਦੇ ਆ, ਜਿਹੜਾ ਇੱਕ ਪਿੱਛੇ ਜੇ ਰੌਲਾ ਪਿਆ ਸੀ, ਤੁਹਾਨੂੰ ਯਾਦ ਹੋਊਗਾ, ਕਾਫੀ ਚਰਚਾ ਦੇ ਵਿੱਚ ਆਇਆ ਸੀ ਇੱਕ ਬੋਰਡ ਮੈਂਬਰ ਨੂੰ ਲੈ ਕੇ, ਉਹਦੇ ਉੱਤੇ ਵੀ ਜਿਹੜਾ ਇਹ ਇੱਕ ਵਾਰੀ ਚਰਚਾ ਦੇ ਵਿੱਚ ਆਇਆ ਸੀ ਕਿ ਉਹਨੂੰ ਕਿਸੇ ਤਰੀਕੇ ਦੇ ਨਾਲ ਹਟਾਇਆ ਜਾ ਰਿਹਾ ਹੈ। ਸੋ ਹੁਣ ਇਹ ਮਾਮਲਾ ਇੱਕ ਵਾਰੀ ਫਿਰ ਚਰਚਾ ਦੇ ਵਿੱਚ ਆਇਆ ਕਿ ਅਸਲ ਦੇ ਵਿੱਚ ਇਹਦਾ ਭਵਿੱਖ ਕੀ ਹੋਏਗਾ। ਅਗਲੀ ਗੱਲਬਾਤ, ਇੱਕ ਔਰਤ ਜਿਹੜੀ ਰਿਨੀ ਗੁੱਡ, ਜਿਹਨੂੰ ਗੋਲੀ ਮਾਰ ਦਿੱਤੀ ਗਈ ਸੀ, ਤਿੰਨ ਬੱਚਿਆਂ ਦੀ ਮਾਂ, ਫੈਡਰਲ ਇਮੀਗ੍ਰੇਸ਼ਨ ਆਪਰੇਸ਼ਨ ਦੁਆਰਾ ਮਿਨੀਆਪੋਲਿਸ ਦੇ ਵਿੱਚ। ਉਹ ਮਾਮਲਾ ਭਾਵੇਂ ਕਾਫੀ ਦਿਨ ਹੋ ਗਿਆ ਉਹਨੂੰ, ਪਰ ਉਹ ਵੱਧ ਰਿਹਾ ਮਾਮਲਾ ਬਿਲਕੁਲ। ਉਹ ਕੁਛ ਕੁ ਉਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਜਾਰਜ ਫਲੋਇਡ ਨੂੰ ਮਾਰਿਆ ਗਿਆ ਸੀ, ਉੱਥੇ ਕੁਛ ਬਲਾਕ ਦੂਰ ਹੀ ਮਿਨੀਆਪੋਲਿਸ ਦੇ ਵਿੱਚ ਜਾਰਜ ਫਲੋਇਡ ਨੂੰ ਮਾਰ ਦਿੱਤਾ ਗਿਆ ਸੀ ਤੇ ਹੁਣ ਇਹਦੀ ਮੌਤ ਉੱਥੇ ਹੋਈ ਆ। ਆ ਕੱਲ੍ਹ ਐਤਵਾਰ ਨੂੰ ਕਈ ਥਾਵਾਂ ਦੇ ਉੱਤੇ ਪ੍ਰੋਟੈਸਟ ਹੋਏ ਆ, ਜਿਹੜੇ ਵਿੱਚ ਲੋਕਾਂ ਨੇ ਇੱਕ ਟੈਨਸ਼ਨ ਜਿਹੜੀ ਕ੍ਰੀਏਟ ਹੋ ਗਈ ਹੈ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਅਨਾਉਂਸ ਕੀਤਾ ਕਿ ਇਹ ਆਪਣੇ ਸੈਂਕੜੇ ਐਡੀਸ਼ਨਲ ਜਿਹੜੇ ਬਾਰਡਰ ਪੈਟਰੋਲ ਨੇ ਜਾਂ ਆਈਸ ਆਫੀਸਰਸ ਨੇ, ਉਹਨਾਂ ਨੂੰ ਇਮੀਗ੍ਰੇਸ਼ਨ ਐਨਫੋਰਸਮੈਂਟ ਦੇ ਉੱਥੇ ਭੇਜ ਰਹੇ ਆ। ਇਹ ਕਿਹਨੇ ਆਰਡਰ ਕੀਤਾ ਹੈ ਡਿਸੀਜਨ? ਉਸ ਵੇਲੇ ਕ੍ਰਿਸਟੀ ਨੋਇਮ ਜਿਹੜੇ ਨੇ, ਉਹਨਾਂ ਨੇ ਹੋਮਲੈਂਡ ਸਿਕਿਉਰਿਟੀ ਸੈਕਟਰੀ ਨੇ, ਉਹਨਾਂ ਨੇ ਅਨਾਉਂਸ ਕੀਤਾ। ਉਹ ਕਹਿੰਦੇ ਵੀ ਸਾਡੇ ਆਫੀਸਰ ਨੂੰ, ਫੈਡਰਲ ਏਜੰਟਸ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਵੀਡੀਓ ਸਾਹਮਣੇ ਆਈ ਸੀ, ਡਿਪਾਰਟਮੈਂਟ ਆਫ ਹੋਮਲੈਂਡ ਨੇ ਜਿਹੜੀ ਇਹ ਸਿਕਿਉਰਿਟੀ ਨੇ ਵੀਡੀਓ ਰਿਲੀਜ਼ ਕੀਤੀ ਸੀ, ਜਿਹਦੇ ਵਿੱਚ ਕੁਝ ਮਿੰਟ ਪਹਿਲਾਂ ਦੀ ਘਟਨਾ ਆ ਕਿ ਕਿਸ ਤਰੀਕੇ ਦੇ ਨਾਲ ਉਹਦੀ ਐਸਯੂਵੀ ਨੂੰ ਰੋਕਿਆ ਜਾਂਦਾ ਸਟਰੀਟ ਦੇ ਉੱਤੇ ਤੇ ਜਿਹੜੇ ਫੈਡਰਲ ਵਹੀਕਲਸ ਆ ਉਹ ਉਹਨੂੰ ਜਿਹੜਾ ਉੱਥੇ ਸਾਹਮਣੇ ਆਉਂਦੇ ਆ ਤੇ ਉਹਦੇ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਉਹਨੂੰ ਮੋਨੀਟਰ ਕੀਤਾ ਜਾ ਰਿਹਾ ਤੇ ਉਹਨੇ ਕਿਹਾ ਵੀ ਇਹਨੇ ਗੋਲੀ, ਉਹ ਉਹ ਭੱਜਣ ਦੀ ਕੋਸ਼ਿਸ਼ ਕਰਦੀ ਆ, ਭੱਜਣ ਦੀ ਨਹੀਂ, ਉਹ ਉਹਨਾਂ ਦੇ ਉੱਤੇ ਕਾ ਗੱਡੀ ਚੜਾਉਣ ਦੀ ਕੋਸ਼ਿਸ਼ ਕਰਦੀ ਆ ਤੇ ਉਹਨਾਂ ਨੇ ਗੋਲੀ ਮਾਰ ਦਿੱਤੀ। ਉਹ ਕਹਿੰਦੇ ਵੀ ਆਈਸ ਏਜੰਟਸ ਜਿਹਨੇ ਇਹ ਗੋਲੀ ਚਲਾਈ ਆ, ਉਹਨੇ ਸੈਲਫ ਡਿਫੈਂਸ ਦੇ ਵਿੱਚ ਚਲਾਈ ਆ। ਕਾਫੀ ਵਾਰੀ ਇਹਦੀ ਵੀ ਚਰਚਾ ਹੋ ਚੁੱਕੀ ਆ। ਲੋਕਲ ਲੀਡਰ ਜਿਹੜੇ ਮਿਨੀਆਪੋਲਿਸ ਦੇ ਮੇਅਰ ਨੇ ਜੈਕਬ ਫਰੇ, ਉਹਨਾਂ ਨੇ ਇਸ ਗੱਲ ਦਾ ਬਹੁਤ ਸਖਤੀ ਨਾਲ ਵਿਰੋਧ ਕੀਤਾ ਵੀ ਨਹੀਂ, ਇਦਾਂ ਨਹੀਂ ਹੋਇਆ। ਜਿਹੜੀ ਏਜੰਸੀਜ਼ ਨੇ ਜਿਹੜੀਆਂ ਜਾਂਚ ਕਰ ਰਹੀਆਂ, ਸਟੇਟ ਦੀ ਏਜੰਸੀ ਤੇ ਫੈਡਰਲ ਏਜੰਸੀ, ਫੈਡਰਲ ਏਜੰਸੀ ਨੇ ਸਟੇਟ ਦੀ ਏਜੰਸੀ ਨੂੰ ਲਾਂਭੇ ਕਰ ਦਿੱਤਾ, ਉਹਨਾਂ ਨੂੰ ਕਈ ਤਰੀਕੇ ਦੇ ਨਾਲ ਬਲੌਕ ਕਰ ਦਿੱਤਾ, ਉਹ ਵੱਖਰਾ ਰੌਲਾ ਪਿਆ। ਹੁਣ ਉੱਥੇ ਕੀ ਹੋ ਰਿਹਾ ਕਿ ਇਹ ਵਿਰੋਧ ਪ੍ਰਦਰਸ਼ਨ ਹੋ ਰਹੇ ਆ।
ਟਰੰਪ ਐਡਮਿਨਿਸਟ੍ਰੇਸ਼ਨ ਨੇ ਕਿਉਂਕਿ ਬਹੁਤ ਤੇਜ਼ੀ ਦੇ ਨਾਲ ਇਮੀਗ੍ਰੇਸ਼ਨ ਦੀ ਐਨਫੋਰਸਮੈਂਟ ਵਧਾਈ ਆ, ਜਿਹੜੀਆਂ ਮਿਨੀਸੋਟਾ ਦੇ ਵਿੱਚ ਖਾਸ ਕਰਕੇ ਜਿਹੜੀ ਸੋਮਾਲੀ ਕਮਿਊਨਿਟੀ ਆ ਉਹਦੇ ਉੱਤੇ ਡਰ ਵੀ ਆ, ਉਹ ਕਈ ਕੁਛ ਹੀ ਉੱਥੇ ਦਾ ਹੁਣ ਇਹਦੇ ਨਾਲ ਰਲੀ ਜਾਂਦਾ। ਹੁਣ ਹਜ਼ਾਰ ਤੋਂ ਜ਼ਿਆਦਾ ਪ੍ਰੋਟੈਸਟ ਅਮਰੀਕਾ ਦੇ ਵਿੱਚ ਕੱਲ੍ਹ ਹੋਏ ਆ, ਤੁਸੀਂ ਦੇਖ ਲਓ, ਔਰ ਹਜ਼ਾਰਾਂ ਲੋਕਾਂ ਨੇ ਮਿਨੀਆਪੋਲਿਸ ਦੇ ਵਿੱਚ, ਲਾਸ ਐਂਜਲਸ ਦੇ ਵਿੱਚ ਤੇ ਜਿਹੜੀਆਂ ਵਾਸ਼ਿੰਗਟਨ ਡੀਸੀ ਦੇ ਵਿੱਚ ਤੇ ਦੂਜੇ ਸ਼ਹਿਰਾਂ ਦੇ ਵਿੱਚ ਪ੍ਰੋਟੈਸਟ ਕੀਤੇ ਆ। ਪ੍ਰੋਟੈਸਟ ਇਹ ਡਿਮਾਂਡ ਕਰ ਰਿਹਾ ਕਿ ਜਿਹੜੇ ਆਈਸ ਨੇ ਉਹ ਸ਼ਹਿਰਾਂ ਨੂੰ ਛੱਡ ਕੇ ਚਲੇ ਜਾਵੇ ਤੇ ਕੋਈ ਵੀ ਜਿਹੜੀ ਆ ਅਗਰੈਸਿਵ ਰੇਡ ਇੱਥੇ ਨਹੀਂ ਹੋਣੀ ਚਾਹੀਦੀ। ਫੈਡਰਲ ਸਰਕਾਰ ਦੁਆਰਾ ਜਾਂ ਫੈਡਰਲ ਏਜੰਟਸ ਦੁਆਰਾ ਜਿਹੜੀ ਫੋਰਸ ਦੀ ਯੂਜ਼ ਕੀਤੀ ਜਾ ਰਹੀ ਆ ਜਾਂ ਉਹਨਾਂ ਦੀ ਜਿਹੜੀ ਅਕਾਊਂਟੇਬਿਲਟੀ ਆ ਕਿ ਇਹਦੇ ਲਈ ਜ਼ਿੰਮੇਵਾਰ ਕੌਣ ਆ, ਉਹ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆ। ਸੋ ਆਈਸ ਆਪਰੇਸ਼ਨ ਦੌਰਾਨ ਮਾਰੀ ਗਈ ਔਰਤ ਦਾ ਮਾਮਲਾ ਠੰਡਾ ਨਹੀਂ ਪਿਆ, ਸਗੋਂ ਹੋਰ ਜ਼ਿਆਦਾ ਹੋ ਰਿਹਾ। ਹੋਰ ਜ਼ਿਆਦਾ ਹੋਣ ਦੇ ਨਾਲ ਪ੍ਰੋਟੈਸਟ ਹੋ ਰਹੇ ਆ ਪ੍ਰੋਟੈਸਟ ਹੋ ਰਹੇ ਆ ਤੇ ਫੈਡਰਲ ਜਿਹੜੇ ਏਜੰਟਸ ਨੇ ਉਹਨਾਂ ਦੇ ਬਚਾਅ ਦੇ ਲਈ ਹੋਰ ਜਿਹੜੇ ਏਜੰਟਸ ਨੇ ਉੱਥੇ ਫੋਰਸਸ ਨੇ ਉਹ ਭੇਜਣੀਆਂ ਪੈ ਰਹੀਆਂ। ਸਥਿਤੀ ਥੋੜ੍ਹੀ ਜਿਹੀ ਉੱਥੇ ਬਜਾਏ ਇਹਦੇ ਕਿ ਉਹ ਗੱਲ ਹੌਲੀ ਹੌਲੀ ਦਿਨਾਂ ਦੇ ਨਾਲ ਠੰਡੀ ਹੁੰਦੀ ਤਣਾਅਪੂਰਨ ਹੋ ਰਹੀ ਹੈ। ਅਗਲੀ ਗੱਲਬਾਤ ਮਿਡ ਟਰਮ ਇਲੈਕਸ਼ਨ ਦੀ ਆ। ਹੁਣ ਮਿਡ ਟਰਮ ਇਲੈਕਸ਼ਨ ਜਿਹੜੀ ਇਸ ਸਾਲ ਨਵੰਬਰ ਦੇ ਵਿੱਚ ਹੋਣੀ ਆ, ਇਹਦੇ ਵਿੱਚ ਕੀ ਕੀ ਹੋ ਰਿਹਾ ਜਾਂ ਇਹਦੇ ਸੰਬੰਧੀ ਤਿਆਰੀਆਂ ਦੋਵੇਂ ਪਾਰਟੀਆਂ ਕਰ ਰਹੀਆਂ। ਤਿਆਰੀਆਂ ਕਈ ਤਰੀਕੇ ਦੀਆਂ ਹੋ ਰਹੀਆਂ। ਇੱਕ ਤਾਂ ਜਿਹੜਾ ਪ੍ਰੋਸੈਸ ਹੁੰਦਾ ਉਹ ਸਿੱਧਾ ਹੁੰਦਾ, ਆਪਾਂ ਜਾਣਦੇ ਹਾਂ, ਪਰ ਦੂਜਾ ਇਹ ਹੈ ਕਿ ਕਿਉਂਕਿ ਸੈਨੇਟ ਦੇ ਵਿੱਚ ਨਾ ਕੰਟਰੋਲ ਦੋਵਾਂ ਪਾਰਟੀਆਂ ਦਾ ਬਹੁਤ ਥੋੜ੍ਹਾ ਆ। ਜਦੋਂ ਕਦੇ ਵੀ ਜਿੱਤ ਬਹੁਤ ਥੋੜ੍ਹਿਆਂ ਦੇ ਨਾਲ ਹੋਵੇ, ਮੈਂਬਰਾਂ ਦੇ ਨਾਲ, ਉਸ ਵੇਲੇ ਫਿਰ ਇਹ ਇਲੈਕਸ਼ਨ ਜ਼ਿਆਦਾ ਮਹੱਤਵਪੂਰਨ ਹੋ ਜਾਂਦੀ ਆ। ਇਸ ਵੇਲੇ ਸਥਿਤੀ ਇਹੀ ਆ। ਟੋਟਲ ਸੀਟ ਜੇ ਹਾਊਸ ਆਫ ਰਿਪਰੈਜ਼ੈਂਟੇਟਿਵ ਦੀ ਗੱਲ ਕਰ ਲਓ, ਕਾਂਗਰਸ ਦੇ ਦੋ ਹਿੱਸੇ ਨੇ, ਇੱਕ ਨੂੰ ਹਾਊਸ ਆਫ ਰਿਪਰੈਜ਼ੈਂਟੇਟਿਵ ਕਹਿੰਦੇ ਆ, ਦੂਜੇ ਨੂੰ ਸੈਨੇਟ ਕਹਿੰਦੇ ਆ। ਜਿਹੜਾ ਸੈਨੇਟ ਆ ਉਹਦੇ 'ਚ ਸੌ ਮੈਂਬਰ ਨੇ, ਸਾਰੀਆਂ ਸਟੇਟਾਂ ਤੋਂ, ਇੱਕ ਸਟੇਟ ਤੋਂ ਦੋ ਤੇ ਪੰਜਾਹਾਂ ਤੋਂ ਰਲਾ ਕੇ ਸੌ ਹੋ ਗਏ। ਜਿਹੜੀ ਹਾਊਸ ਆਫ ਰਿਪਰੈਜ਼ੈਂਟੇਟਿਵ ਵਿੱਚ ਚਾਰ ਸੌ ਪੈਂਤੀ ਸੀਟਾਂ ਨੇ। ਚਾਰ ਸੌ ਪੈਂਤੀਆਂ ਦੇ ਵਿੱਚੋਂ ਇਸ ਵੇਲੇ ਦੋ ਸੌ ਅਠਾਰਾਂ ਰਿਪਬਲਿਕਨ ਦੇ ਕੋਲ ਆ, ਦੋ ਸੌ ਤੇਰਾਂ ਡੈਮੋਕ੍ਰੈਟਾਂ ਕੋਲ ਆ। ਤਿੰਨ ਚਾਰ ਦਾ ਫਰਕ ਜੇ ਇੱਧਰ ਉੱਧਰ ਹੋ ਜਾਵੇ ਤਾਂ ਸਾਰੀ ਸਥਿਤੀ ਬਦਲ ਸਕਦੀ ਹੈ। ਚਾਰ ਇੱਥੇ ਵੇਕੈਂਟ ਨੇ। ਜਿਹੜੀ ਹਾਊਸ ਦੇ ਵਿੱਚ ਮੈਜੋਰਿਟੀ ਚਾਹੀਦੀ ਹੁੰਦੀ ਆ ਉਹ ਦੋ ਸੌ ਅਠਾਰਾਂ ਸੀਟਾਂ ਦੀ ਹੁੰਦੀ ਚਾਰ ਸੌ ਪੈਂਤੀਆਂ ਚੋਂ। ਇਹਨਾਂ ਕੋਲੇ, ਰਿਪਬਲਿਕਨ ਕੋਲੇ ਐਗਜ਼ੈਕਟ ਨੰਬਰ ਆ, ਚਾਰ ਸੌ ਅਠਾਰਾਂ ਚਾਹੀਦੀਆਂ, ਉਨੀਆਂ ਹੀ ਨੇ। ਇੱਕ ਅੱਧੀ ਵੀ ਇੱਧਰ ਉੱਧਰ ਹੋ ਗਈ ਤੇ ਗੜਬੜ ਹੋ ਜੂਗੀ। ਸੈਨੇਟ ਦੇ ਵਿੱਚ ਕੀ ਆ? ਟੋਟਲ ਸੈਨੇਟ ਦੀਆਂ ਸੌ ਸੀਟਸ ਨੇ, ਰਿਪਬਲਿਕਨ ਕੋਲੇ ਤਰਵੰਜਾ, ਡੈਮੋਕ੍ਰੈਟ ਕੋਲੇ ਪੰਤਾਲੀ ਆ, ਇੰਡੀਪੈਂਡੈਂਟ ਦੋ ਨੇ। ਇਹਦਾ ਮਤਲਬ ਇਹ ਆ, ਹੁਣ ਇੱਥੇ ਹੋ ਕੀ ਰਿਹਾ ਕਿ ਅਸਲ ਦੇ ਵਿੱਚ ਸਥਿਤੀ ਇਹ ਆ ਇਸ ਵੇਲੇ ਕਿ ਜੇ ਇੱਧਰਲੇ ਮੰਨ ਲਓ ਇਸ ਵੇਲੇ ਰਿਪਬਲਿਕਨ ਦੇ ਕੋਲ ਮੈਜੋਰਿਟੀ ਹੈਗੀ ਆ, ਭਾਵੇਂ ਬੜੀ ਥਿਨ ਮੈਜੋਰਿਟੀ ਆ, ਪਰ ਫਿਰ ਵੀ ਉਹਨਾਂ ਕੋਲ ਬਹੁਮਤ ਹੈਗਾ ਆ। ਜੇ ਉਹਨਾਂ ਦਾ ਬਹੁਮਤ ਚਲੇ ਜਾਵੇ ਜੇ ਉਹਨਾਂ ਦਾ ਬਹੁਮਤ ਚਲੇ ਗਿਆ ਤਾਂ ਫਿਰ ਡੈਮੋਕ੍ਰੈਟਸ ਪਾਵਰ ਦੇ ਵਿੱਚ ਆ ਜਾਣਗੇ, ਰਾਸ਼ਟਰਪਤੀ ਨਹੀਂ ਬਦਲੂਗਾ।
ਹਾਊਸ ਆਫ ਰਿਪਰੈਜ਼ੈਂਟੇਟਿਵ ਹਰ ਦੋ ਸਾਲ ਬਾਅਦ ਬਦਲਦੇ ਆ। ਮਿਡ ਟਰਮ ਇਲੈਕਸ਼ਨ ਦੇ ਵਿੱਚ ਸਾਰੇ ਦਾ ਸਾਰਾ ਹਾਊਸ ਬਦਲ ਜਾਣਾ ਹੁੰਦਾ। ਰਾਸ਼ਟਰਪਤੀ ਦੀ ਚੋਣ ਜਿਹੜੀ ਆ, ਇਲੈਕਟਰਲ ਕਾਲਜ ਦੇ ਮੈਂਬਰ ਕਰਦੇ ਆ, ਉਹ ਚਾਰ ਸਾਲ ਬਾਅਦ ਵੀ ਵੋਟਾਂ ਪੈਂਦੀਆਂ। ਸੈਨੇਟ ਦੀਆਂ ਵੋਟਾਂ ਛੇ ਸਾਲ ਬਾਅਦ ਪੈਂਦੀਆਂ। ਛੇ ਸਾਲ ਬਾਅਦ ਇਦਾਂ ਪੈਂਦੀਆਂ ਕਿ ਹਰ ਦੋ ਸਾਲ ਬਾਅਦ ਜਿਹੜੇ ਇੱਕ ਤਿਹਾਈ ਆ ਉਹ ਬਦਲ ਜਾਂਦੇ, ਤੇਤੀ ਜਾਂ ਉਹਦੇ ਕਰੀਬ ਵੋਟਾਂ ਜਿਹੜੀਆਂ ਦੁਬਾਰਾ ਪੈਣੀਆਂ ਉਹ ਸੌ ਦੇ ਵਿੱਚੋਂ, ਤੇ ਇੱਕ ਦੋ ਵੀ ਇੱਧਰ ਉੱਧਰ ਹੋ ਗਈਆਂ ਤੇ ਉਹਦੇ ਨਾਲ ਸਥਿਤੀ ਬਦਲ ਜਾਊਗੀ। ਹੁਣ ਉਹਦੇ ਲਈ ਕੀਤਾ ਕੀ ਜਾ ਰਿਹਾ? ਰਾਸ਼ਟਰਪਤੀ ਟਰੰਪ ਅਸਲ ਦੇ ਵਿੱਚ ਇਹ ਚਾਹੁੰਦੇ ਆ ਵੀ ਕਿਤੇ ਡੈਮੋਕਰੈਟਸ ਨੇ ਕਾਂਗਰਸ ਦੇ ਵਿੱਚ ਕੰਟਰੋਲ ਨਾ ਕਰ ਲੈਣਾ ਵੀਹ ਸੌ ਛੱਬੀ ਦੇ ਵਿੱਚ। ਮੈਂ ਫਿਰ ਕਹਿਣਾ ਕਿ ਰਾਸ਼ਟਰਪਤੀ ਮਿਡ ਟਰਮ ਇਲੈਕਸ਼ਨ ਦੇ ਵਿੱਚ ਨਹੀਂ ਬਦਲਦਾ, ਰਾਸ਼ਟਰਪਤੀ ਦੀਆਂ ਵੋਟਾਂ ਚਾਰ ਸਾਲ ਬਾਅਦ ਹੀ ਪੈਂਦੀਆਂ। ਪਰ ਜੇ ਡੈਮੋਕ੍ਰੈਟ ਮਿਡ ਟਰਮ ਦੇ ਵਿੱਚ ਹਾਊਸ ਦੇ ਵਿੱਚ ਜਾਂ ਸੈਨੇਟ ਦੇ ਵਿੱਚ ਆਪਣੀ ਮੈਜੋਰਿਟੀ ਲੈ ਜਾਂਦੇ ਆ, ਤਾਂ ਰਾਸ਼ਟਰਪਤੀ ਕੋਲੇ ਪਾਵਰਾਂ ਨਹੀਂ ਰਹਿੰਦੀਆਂ। ਫਿਰ ਰਾਸ਼ਟਰਪਤੀ ਉਸ ਤਰੀਕੇ ਨਾਲ ਕੰਮ ਨਹੀਂ ਕਰ ਸਕਦਾ ਜਿਸ ਤਰੀਕੇ ਨਾਲ ਉਹ ਖੁੱਲ੍ਹ ਕੇ ਕਰਨਾ ਚਾਹੁੰਦਾ। ਇਹਨਾਂ ਨੇ ਕੀਤਾ ਕਿ ਇਸੇ ਮਾਮਲੇ 'ਚ ਤੁਹਾਨੂੰ ਯਾਦ ਹੋਊਗਾ, ਅਸੀਂ ਬਹੁਤ ਡਿਸਕਸ ਕੀਤਾ ਸੀ ਕਿ ਜਿਹੜੀਆਂ ਡਿਸਟ੍ਰਿਕਟਸ ਆ ਉਹਨਾਂ ਨੂੰ ਰੀਡਰਾ ਕਰਨ ਦਾ ਮਾਮਲਾ, ਜਿਹੜੀ ਉਹ ਮਤਲਬ ਕਿੰਨਾ ਇਹ ਮਾਮਲਾ ਪਿੱਛੇ ਚਰਚਾ ਦੇ ਵਿੱਚ ਆਇਆ ਸੀ ਕਿ ਜਿਹੜੀਆਂ ਕੰਗਰੈਸ਼ਨਲ ਮੈਪਸ ਦੇ ਉੱਤੇ ਕੁਝ ਡਿਸਟ੍ਰਿਕਟਸ ਨੂੰ ਰੀਡਰਾ ਕਰਨ ਲੱਗ ਪਏ ਸੀ। ਆਮ ਤੌਰ ਤੇ ਇਹ ਦਸਾਂ ਸਾਲਾਂ ਬਾਅਦ ਹੁੰਦਾ, ਸੈਂਸਸ ਹੁੰਦੀ ਹੈ, ਸੈਂਸਸ ਦੇ ਨਾਲ ਕਿਹੜੇ ਹਲਕੇ 'ਚ ਬੰਦੇ ਵੱਧ ਗਏ, ਘੱਟ ਗਏ, ਉਹਦੇ ਹਿਸਾਬ ਨਾਲ ਕੀਤਾ ਹੁੰਦਾ। ਇਹਨਾਂ ਨੇ ਰਿਪਬਲਿਕਨ ਨੇ ਪਹਿਲਾਂ ਹੀ ਕਰਨਾ ਸ਼ੁਰੂ ਕਰ ਦਿੱਤਾ, ਉਹਦੇ ਤੋਂ ਵਿੱਚ ਵਿਚਾਲੇ ਪਿਛਲੇ ਸਾਲ ਹੀ ਸਾਰਾ ਕੁਝ ਕਰ ਦਿੱਤਾ, ਉਹਨਾਂ ਨੇ ਪੰਜ ਸੀਟਾਂ ਵਧਾ ਲਈਆਂ। ਜਦੋਂ ਇਹਨਾਂ ਨੇ ਵਧਾਈਆਂ, ਕੈਲੀਫੋਰਨੀਆ ਦੇ ਵਿੱਚ ਡੈਮੋਕ੍ਰੈਟਸ ਨੇ ਵੀ ਆਪਣੀਆਂ ਵਧਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਨੇ ਸਪੈਸ਼ਲ ਉਹਦੇ ਤੇ ਕਰਾ ਕੇ ਤੇ ਉਹਦੀ ਆਗਿਆ ਲੈ ਕੇ ਉਹ ਵੀ ਕਰ ਦਿੱਤਾ। ਹੁਣ ਕਿਸੇ ਨਾ ਕਿਸੇ ਤਰ੍ਹਾਂ ਉਹਦੀ ਜਿਹੜੀ ਬਹੁਤ ਛੋਟੀ ਜਿਹੀ ਮੈਜੋਰਿਟੀ ਆ ਉਹਨੂੰ ਬਚਾਉਣ ਦਾ। ਦੂਜਾ ਮਾਮਲਾ ਮੇਲ ਇਨ ਵੋਟ, ਮਤਲਬ ਜਦੋਂ ਅਸੀਂ ਕਹਿੰਦੇ ਨੇ ਵੀ ਇੱਕ ਇੱਕ ਵੋਟ ਦਾ ਜਿਹੜਾ ਮਾਇਨਾ ਆ ਜਾਂ ਇੱਕ ਇੱਕ ਵੋਟ ਕਾਊਂਟ ਹੁੰਦੀ ਆ, ਇਸ ਵੇਲੇ ਉਹ ਸਥਿਤੀ ਆਈ ਆ। ਦੂਜਾ ਵੱਡਾ ਮਾਮਲਾ ਮੇਲ ਇਨ ਬੈਲਟ ਦਾ ਵੀ ਤੁਸੀਂ ਵੋਟ ਪਾਈ ਤੇ ਡਾਕ ਦੇ ਵਿੱਚ ਪਾ ਦਿੱਤੀ, ਉਹ ਉੱਥੇ ਪਹੁੰਚ ਗਈ। ਰਿਪਬਲਿਕਨ ਜੇ ਟਰੰਪ ਇਹ ਕਹਿ ਰਿਹਾ ਵੀ ਇਹਨੂੰ ਬੰਦ ਕਰੋ, ਬੰਦ ਤੇ ਖੈਰ ਹੋ ਨਹੀਂ ਸਕਦੀ ਔਰ ਪ੍ਰੋਸੈਸ ਬਹੁਤ ਲੰਬਾ ਆ, ਪਰ ਇਹ ਕਹਿੰਦੇ ਵੀ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕੋ, ਤੇ ਦੂਜੇ ਕਹਿੰਦੇ ਆ ਵੀ ਨਹੀਂ ਠੀਕ ਆ ਇਹ, ਇਹ ਕਹਿੰਦੇ ਵੀ ਉਹਦੇ 'ਚ ਫਰਾਡ ਹੁੰਦਾ ਆ। ਦੂਜਾ ਮਾਮਲਾ ਇਹ ਸਾਰੇ ਕੁਝ ਦੇ ਉੱਤੇ ਹੈਗਾ ਕਿ ਜਿਹੜਾ ਕੋਰਟ ਦੀ ਪ੍ਰੋਬਲਮ ਆ, ਇਕੱਲੇ ਟਰੰਪ ਇਹਨੂੰ ਰੋਕ ਨਹੀਂ ਸਕਦੇ। ਵੱਡਾ ਇਸ਼ੂ ਇਹ ਆ ਕਿ ਸਟੇਟਸ ਇਲੈਕਸ਼ਨ ਰਨ ਕਰਦੀਆਂ, ਨਾ ਕਿ ਫੈਡਰਲ ਸਰਕਾਰ ਕਰਦੀ ਆ। ਤੇ ਜੇ ਸਟੇਟਸ ਕਰਦੀਆਂ, ਸਟੇਟਸ ਦੇ ਆਪਣੇ ਫੈਸਲੇ ਨੇ। ਸਾਰੇ ਅਮਰੀਕਾ ਦੇ ਵਿੱਚ ਸਾਰੀਆਂ ਸਟੇਟਾਂ ਦੇ ਨਿਯਮ ਵੱਖਰੇ ਆ। ਕਿਤੇ ਉਹ ਕਹਿੰਦੇ ਆ ਵੀ ਤੁਸੀਂ ਆਹ ਵੋਟ ਪਾ ਸਕਦੇ ਮੇਲ ਇਨ ਬੈਲਟ, ਕਿਤੇ ਹੁੰਦਾ ਵੀ ਜਿੱਦਣ ਤੁਹਾਡੀ ਵੋਟ ਪਹੁੰਚ ਗਈ ਉਦਣ ਤੋਂ ਗਿਣੀਆਂ ਜਾਂਦੀਆਂ। ਕਿਸੇ ਸਟੇਟ ਦੇ ਵਿੱਚ ਹੁੰਦਾ ਕਿ ਜਿੱਦਣ ਤੁਸੀਂ ਇਲੈਕਸ਼ਨ ਵਾਲੇ ਦਿਨ ਤੱਕ ਵੀ ਜੇ ਪੋਸਟ ਕਰ ਦਿੱਤੀ ਤਾਂ ਵੀ ਜੇ ਸਾਨੂੰ ਬਾਅਦ 'ਚ ਵੀ ਮਿਲਦੀ ਆ ਤਾਂ ਅਸੀਂ ਤਾਂ ਵੀ ਕਰ ਸਕਦੇ ਹਾਂ। ਸੋ ਸਟੇਟਾਂ ਦੇ ਆਪਣੇ ਰੂਲ ਨੇ, ਰਾਸ਼ਟਰਪਤੀ ਉਹਨਾਂ ਨੂੰ ਕੰਟਰੋਲ ਨਹੀਂ ਕਰ ਸਕਦੇ। ਇੱਕ ਉਹ ਹੈਗਾ। ਹੁਣ ਇਹ ਕਰਨ ਦੀ ਕੋਸ਼ਿਸ਼ ਇਹ ਕਰ ਰਿਹਾ, ਇੱਕ ਫਾਈਟ ਇਹ ਚੱਲ ਰਹੀ ਆ ਕਿ ਜਿਹੜਾ ਬੈਲਟ ਆ ਉਹ ਇਲੈਕਸ਼ਨ ਡੇ ਵਾਲੇ ਦਿਨ ਤੇ ਜਿਹੜਾ ਪਹੁੰਚ ਗਿਆ ਉਹ ਸਹੀ ਆ, ਬਾਕੀ ਨਹੀਂ ਮੰਨੇ ਜਾਣਗੇ। ਵੀ ਜੇ ਤੁਸੀਂ ਚਿੱਠੀ ਰਾਹੀਂ ਵੋਟ ਪਾ ਵੀ ਦਿੱਤੀ ਆ, ਜੇ ਤੇ ਉਹ ਜਿੱਦਣ ਵੋਟਾਂ ਪੈਂਦੀਆਂ ਪੈ ਰਹੀਆਂ ਉਦਣ ਤੱਕ ਉੱਥੇ ਪਹੁੰਚ ਗਈ, ਉਹਦੇ ਵਿੱਚ ਉਹਨੂੰ ਰੱਖ ਲਿਆ ਬੈਲਟ ਨੂੰ ਤਾਂ ਉਦਣ ਗਿਣ ਲਓ, ਜੇ ਉਹ ਨਹੀਂ ਪਹੁੰਚੀ ਬਾਅਦ ਚ ਨਾ ਗਿਣੋ। ਇਹ ਹੁਣ ਕਈ ਸਟੇਟਾਂ ਦੇ ਵਿੱਚ ਗਿਣੀਆਂ ਜਾਂਦੀਆਂ। ਇਹ ਇਹ ਵੀ ਫਾਈਟ ਚੱਲ ਰਹੀ ਆ ਵੀ ਇਹਨੂੰ ਜਿੱਦਾਂ ਮਿਸੀਸਿਪੀ ਦਾ ਕੇਸ ਖਾਸ ਤੌਰ ਦੇ ਉੱਤੇ ਧਿਆਨ ਮੰਗਦਾ।
VOTING ਮਸ਼ੀਨਾਂ ਦਾ ਰੌਲਾ ਪੈ ਰਿਹਾ ਇੱਥੇ। ਮਸ਼ੀਨਾਂ ਰਾਹੀਂ ਵੋਟਾਂ ਤਾਂ ਨਹੀਂ ਅਮਰੀਕਾ ਦੇ ਵਿੱਚ ਪੈਂਦੀਆਂ, ਪਰ ਗਿਣਦੇ ਮਸ਼ੀਨਾਂ ਰਾਹੀਂ ਜ਼ਰੂਰ ਆ। ਵੋਟਾਂ ਮਸ਼ੀਨ ਦੇ ਰਾਹੀਂ ਗਿਣਨ ਦੇ ਨਾਲ ਉਹ ਬਹੁਤ ਸੌਖਾ ਹੋ ਜਾਂਦਾ, ਤੇਜ਼ ਹੋ ਜਾਂਦਾ। ਉਹਦੇ ਤੇ ਵੀ ਸ਼ੱਕ ਆ ਇਹ ਵੀ ਉਹਨੂੰ ਜਿਹੜਾ ਸਟਾਫ ਜਿਹੜਾ ਕਿੰਨਾ ਚਾਹੀਦਾ ਜਾਂ ਉਹਨੂੰ ਕਿਸ ਤਰੀਕੇ ਦੇ ਨਾਲ ਕਰਨਾ। ਹੁਣ ਜਿਹੜਾ ਇਹ ਜਿਹੜਾ ਡਿਪਾਰਟਮੈਂਟ ਆਫ ਜਸਟਿਸ ਆ, ਉਹਨੇ ਕਈਆਂ ਦਾ ਵੋਟਰ ਡਾਟਾ ਮੰਗਣਾ ਸ਼ੁਰੂ ਕਰ ਦਿੱਤਾ, ਵੋਟਰ ਰੋਲ ਮੰਗਣੇ ਸ਼ੁਰੂ ਕਰ ਦਿੱਤੇ, ਜਿੱਦਾਂ ਕਹਿ ਲਓ ਵੀ ਵੋਟਾਂ ਦੀਆਂ ਲਿਸਟਾਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ। ਇਹ ਡਰ ਇਹ ਆ ਵੀ ਉਹਨਾਂ ਲਿਸਟਾਂ ਦੇ ਵਿੱਚ ਇੱਥੇ ਬਰਥ ਡੇਟ ਵੀ ਹੁੰਦੀ ਆ ਤੇ ਇਹਦੇ ਨਾਲ ਹੀ ਪਾਰਸ਼ਲ ਸੋਸ਼ਲ ਇੰਸ਼ੋਰੈਂਸ ਜਾਂ ਸੋਸ਼ਲ ਸਿਕਿਉਰਿਟੀ ਨੰਬਰ ਆ, ਉਹ ਵੀ ਹੁੰਦਾ ਆ। ਹੁਣ ਉਹਦੇ ਨਾਲ ਆਲੋਚਕ ਇਹ ਕਹਿੰਦੇ ਆ ਵੀ ਸਾਡਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੰਮ ਗੜਬੜ ਹੋ ਸਕਦਾ, ਇਹਨੂੰ ਗਲਤ ਵਰਤਿਆ ਜਾ ਸਕਦਾ ਹੈ। ਵੀਹ ਸੌ ਵੀਹ ਦੇ ਵਿੱਚ ਬਹੁਤ ਲੰਬਾ ਰੌਲਾ ਪਿਆ ਸੀ, ਆਪਾਂ ਸਾਰੇ ਜਾਣਦੇ ਹਾਂ ਰਿਜ਼ਲਟਸ ਦੇ ਵਿੱਚ, ਤੇ ਕਈ ਥਾਂ ਕਈ ਚੀਜ਼ਾਂ ਫਿਰ ਇਹਦੇ ਚ ਡਿਪਾਰਟਮੈਂਟ ਆਫ ਜਸਟਿਸ we involve ਹੋਇਆ ਸੀ, department of homeland security we involve ਹੋਇਆ ਸੀ, ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ we involve ਹੋਈ ਸੀਗੀ। ਹੁਣ ਵਿੱਚ ਜੇ ਇਹ ਰੌਲਾ ਪੈ ਰਿਹਾ ਕਿ ਜਿਹੜਾ ਹੁਣ ਸੈਂਸਸ ਹੋਣਾ ਆ, ਜਿਹੜੀ ਮਰਦਮਸ਼ੁਮਾਰੀ ਜਾਂ ਜਨਗਣਨਾ ਹੋਣੀ ਆ, ਉਹਦੇ ਵਿੱਚ ਅਨਡਾਕੂਮੈਂਟਡ ਨੂੰ ਗਿਣਿਆ ਹੀ ਨਾ ਜਾਵੇ। ਰਾਸ਼ਟਰਪਤੀ ਟਰੰਪ ਨੇ ਇਹ ਆਈਡੀਆ ਪ੍ਰਮੋਟ ਕੀਤਾ ਕਿ ਜਿਹੜੀ ਨਵੀਂ ਸੈਂਸਸ ਹੋਊਗੀ ਉਹਦੇ ਵਿੱਚ ਅਨਡਾਕੂਮੈਂਟਡ ਇਮੀਗ੍ਰੈਂਟਸ ਨੂੰ ਕਾਊਂਟ ਨਾ ਕੀਤਾ ਜਾਵੇ। ਕ੍ਰਿਟਿਕ ਇਹ ਕਹਿੰਦੇ ਆ ਕਿ ਇਹਦੇ ਨਾਲ ਹਾਊਸ ਸੀਟਸ ਦੇ ਵਿੱਚ ਸ਼ਿਫਟ ਹੋ ਸਕਦੀ ਹੈ, ਪੋਲੀਟੀਕਲ ਪਾਵਰ ਦੇ ਵਿੱਚ ਸ਼ਿਫਟ ਹੋ ਹੋ ਸਕਦੀ ਹੈ, ਤੇ ਇਹਦੇ ਨਾਲ ਜਿਹੜਾ ਔਰ ਕੁਦਰਤੀ ਆ ਵੀ ਉਹਨੂੰ ਵੱਡਾ ਜਿਹੜਾ ਕੋਰਟ ਚੈਲੰਜ ਆ ਉਹਦਾ ਵੀ ਸਾਹਮਣਾ ਕਰਨਾ ਪਊਗਾ। ਸੋ ਇਸ ਵੇਲੇ ਇਹ ਇੱਕ ਮਾਮਲਾ ਆ ਕਿ ਇਲੈਕਸ਼ਨ ਹੈਗੀ ਹੈ ਛੱਬੀ ਦੇ ਵਿੱਚ, ਥੋੜਾ ਬਹੁਤਾ ਇੱਧਰ ਉੱਧਰ ਹੋਣ ਦੇ ਨਾਲ ਸਾਰੀ ਦੀ ਸਾਰੀ ਇਨਵੈਸਟੀਗੇਸ਼ਨ ਸ਼ੁਰੂ ਕਰ ਦੇਣੀ ਹੈ। ਜੇ ਹਾਊਸ ਦੇ ਵਿੱਚ ਜਾਂ ਸੈਨੇਟ ਦੇ ਵਿੱਚ ਇਹਨਾਂ ਦੀ ਮੈਜੋਰਿਟੀ ਕਾਂਗਰਸ ਦੇ ਵਿੱਚ ਆ ਗਈ ਡੈਮੋਕਰੇਟਸ ਦੀ, ਇਹ ਇੰਪੀਚ ਵੀ ਕਰ ਸਕਦੇ ਆ ਰਾਸ਼ਟਰਪਤੀ ਨੂੰ, ਕਈ ਇਨਵੈਸਟੀਗੇਸ਼ਨ ਸ਼ੁਰੂ ਕਰਨਗੇ, ਬਹੁਤ ਸਾਰੇ ਜਿਹੜੇ ਉਹਨਾਂ ਨੇ ਕੰਮ ਸ਼ੁਰੂ ਕੀਤੇ ਆ ਉਹ ਰੋਕਣਗੇ। ਸੋ ਇਹ ਇਲੈਕਸ਼ਨ ਵੀ ਬਹੁਤ ਮਹੱਤਵਪੂਰਨ ਆ, ਪਹਿਲਾਂ ਜਿਹੜੀ ਆਪਣੀ ਰਾਸ਼ਟਰਪਤੀ ਦੀ ਚੋਣ ਹੁੰਦੀ ਉਹਦੇ ਜਿੰਨੀ ਲਗਭਗ ਮਹੱਤਵਪੂਰਨ ਇਹ ਹੋ ਜਾਂਦੀ ਆ। ਅਗਲੀ ਗੱਲਬਾਤ, ਇੱਕ ਅਮਰੀਕਾ ਦੇ ਵਿੱਚ ਟ੍ਰੈਂਡ ਵੱਧ ਰਿਹਾ ਇਸ ਵੇਲੇ, ਇਹਨੂੰ ਇਹ ਕਹਿੰਦੇ ਆ ਕਿ ਲੋਕ ਜਵਾਨ ਰਹਿਣਾ ਚਾਹੁੰਦੇ ਆ ਤੇ ਲੋਕ ਇਸ ਕੰਮ ਜਵਾਨ ਰਹਿਣਾ ਚਾਹੁੰਦੇ ਆ ਤੇ ਲੰਬਾ ਜਿਊਣਾ ਚਾਹੁੰਦੇ ਆ। ਇਹਦੇ ਲਈ ਉਹ ਵੱਧ ਤੋਂ ਵੱਧ ਦਵਾਈਆਂ ਦਾ ਇਸਤੇਮਾਲ ਕਰ ਰਹੇ ਆ। ਇੱਥੇ ਆਪਣੇ ਲਾਸ ਐਂਜਲਸ ਦੇ ਵਿੱਚ ਇੱਕ ਹੋਇਆ ਲੌਂਗੇਵਿਟੀ ਫੈਸਟ, ਜਿੱਥੇ ਕਲੀਨਿਕ ਵੀ ਆਏ, ਕੰਪਨੀਆਂ ਵੀ ਆਈਆਂ, ਉਹਨਾਂ ਨੇ ਆਪਣੇ ਪ੍ਰੋਡਕਟ ਦਿਖਾਏ, ਲੋਕਾਂ ਨੇ ਦੇਖੇ। ਜਿਹੜਾ ਇਵੈਂਟ ਸੀਗਾ ਇਹਦੇ ਵਿੱਚ ਜਿਹੜੇ ਬਹੁਤ ਸਾਰੇ ਹੈਲਥ ਦੇ ਜਿਹੜੇ ਜ਼ਿਆਦਾ ਧਿਆਨ ਰੱਖਣ ਵਾਲੇ ਕਸਟਮਰ ਨੇ ਉਹ ਆਏ, ਇੱਥੇ ਡਾਕਟਰ ਵੀ ਆਏ, ਕਲੀਨਿਕ ਦੇ ਓਨਰ ਵੀ ਆਏ, ਅਮੀਰ ਇਨਵੈਸਟਰ ਵੀ ਆਏ। ਇਹ ਹੋ ਕੀ ਰਿਹਾ? ਇਹ ਇੱਕ ਬੜਾ ਵੱਡਾ ਇੱਕ ਜਿਹੜਾ ਤਰੀਕੇ ਦੇ ਨਾਲ ਇੱਕ ਇੰਡਸਟਰੀ ਆ ਜਿਹੜੀ ਬਹੁਤ ਵੱਡੀ ਹੋ ਰਹੀ ਆ, ਜਿਹਦੇ ਵਿੱਚ ਲੋਕ ਜਵਾਨ ਦਿਸਣਾ ਚਾਹੁੰਦੇ ਵੀ ਉਮਰ ਜਿੰਨੀ ਮਰਜ਼ੀ ਹੋਗੀ ਅਸੀਂ ਜਵਾਨ ਦਿਸਣਾ ਆ। ਇਹ ਮਤਲਬ ਏਜਿੰਗ ਦੇ ਨਾਲ ਜੇ ਮਤਲਬ ਤੁਹਾਡੀ ਬਿਮਾਰੀਆਂ ਵੱਧਦੀਆਂ ਜਾਂ ਉਹ ਸਾਰਾ ਕੁਝ ਹੁੰਦਾ ਆ, ਜੇ ਤੁਸੀਂ ਏਜਿੰਗ ਨੂੰ ਹੀ ਰੋਕ ਦਿੰਦੇ ਆ, ਆਪਣੀ ਉਮਰ ਹੀ ਨਹੀਂ ਵਧਣ ਦਿੰਦੇ ਇੱਕ ਤਰੀਕੇ ਦੇ ਨਾਲ, ਜਾਂ ਜਵਾਨ ਰਹਿੰਦੇ ਤਾਂ ਬਿਮਾਰੀਆਂ ਵੀ ਘੱਟ ਲੱਗਣਗੀਆਂ। ਬਹੁਤ ਵੱਡੀਆਂ ਵੱਡੀਆਂ ਯੂਨੀਵਰਸਿਟੀਜ਼ ਇਸ ਚੀਜ਼ ਨੂੰ ਸਟੱਡੀ ਕਰ ਰਹੀਆਂ। ਸਟੱਡੀ ਹਜੇ ਕਿੱਥੇ ਕੁ ਪਹੁੰਚੀ ਉਹ ਵੱਖਰੀ ਗੱਲ ਆ, ਪਰ ਇਹਦਾ ਬਿਜ਼ਨਸ ਬਹੁਤ ਜ਼ਿਆਦਾ ਇਸ ਵੇਲੇ ਚਰਚਾ ਦੇ ਵਿੱਚ ਆ ਚੁੱਕਿਆ। ਇਸ ਵੇਲੇ ਜਿਹੜੀ ਇਹ ਲੌਂਗੇਵਿਟੀ ਟਰੀਟਮੈਂਟ ਆ, ਮਤਲਬ ਜਿਹੜੀ ਆਪਣੀ ਆਪ ਨੂੰ ਜਵਾਨ ਰੱਖਣਾ ਜਾਂ ਉਮਰ ਵਧਾਉਣ ਵਾਲੇ ਮਾਮਲੇ ਦੀ ਇੰਡਸਟਰੀ ਚੌਵੀ ਦੇ ਵਿੱਚ ਅੱਠ ਪੁਆਇੰਟ ਪੰਜ ਬਿਲੀਅਨ ਡਾਲਰ ਦੀ ਆ ਤੇ ਇਹ ਇੱਕ ਪੁਆਇੰਟ ਨੌਂ ਟ੍ਰਿਲੀਅਨ ਦੇ ਉੱਤੇ ਵੀਹ ਸੌ ਚੌਂਤੀ ਤੱਕ ਪਹੁੰਚ ਜਾਣੀ ਹੈ। ਇੱਕ ਵਾਰੀ ਤੁਸੀਂ ਇਸ ਕਲੀਨਿਕ ਦੇ ਵਿੱਚ ਵਿਜ਼ਿਟ ਕਰਨੀ, ਸੌ ਨਹੀਂ ਹਜ਼ਾਰਾਂ ਡਾਲਰ ਲੱਗਦੇ ਆ। ਜਿਹੜੇ ਟੈਕ ਬਿਲੀਅਨਰ ਨੇ ਬਹੁਤ ਵੱਡੇ, ਜੈਫ ਬੇਜ਼ੋਸ ਬੈਕ ਕਰ ਰਹੇ ਆ ਇਸ ਵੇਲੇ ਐਲਟਸ ਲੈਬਸ ਨੂੰ। ਸੈਮ ਐਲਟਮਨ ਨੇ ਇਨਵੈਸਟ ਕੀਤਾ ਇਹਦੇ ਹੋਰ ਜਿਹੜੀਆਂ ਰੈਟਰੋ ਬਾਇਓ ਸਾਇੰਸਸ ਦੇ ਵਿੱਚ। ਉਹਨਾਂ ਨੂੰ ਇਹ ਲੱਗਦਾ ਆ ਕਿ ਇਹਦੇ ਨਾਲ ਤੁਹਾਡੀ ਕਈ ਹੋਰ ਸਾਲ ਐਡ ਹੋ ਜਾਣਗੇ ਤੰਦਰੁਸਤ ਰਹਿਣ ਦੇ ਲਈ ਜਾਂ ਦੂਜੇ ਕਰਨ ਦੇ ਵਿੱਚ। ਜਿਹੜੀ ਐਫ ਡੀ ਏ ਆ, ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਆ, ਉਹਨਾਂ ਦੇ ਕੋਲੇ ਐਂਟੀ ਏਜਿੰਗ ਡਰੱਗਸ ਦਾ ਕੋਈ ਅਪਰੂਵਲ ਸਿਸਟਮ ਨਹੀਂ ਆ। ਉਹ ਇਹਦੇ ਬਾਰੇ ਵਾਰਨਿੰਗ ਵੀ ਦੇ ਰਹੇ ਆ ਦੇ ਰਹੇ ਆ ਪਰ ਇਹਦੀ ਪੋਲੀਟੀਕਲ ਸਪੋਰਟ ਵੀ ਹੈ। Health secretary Robert F Kennedy junior ਨੇ ਸਪੋਰਟ ਕੀਤਾ ਆ ਪੇਸ਼ੈਂਟਸ ਚੋਇਸ ਨੂੰ ਵੀ, ਬੰਦੇ ਮਰਜ਼ੀ ਆ, ਉਮਰ ਵਧਾਉਣੀ ਚਾਹੁੰਦਾ ਉਹ ਵਧਾਵੇ, ਇਹ ਉਹਦੀ ਸਿਰਦਰਦੀ ਆ, ਉਹਨੇ ਕਿੱਦਾਂ ਵਧਾਉਣੀ ਆ, ਅਸੀਂ ਇਹਦੇ ਬਾਰੇ ਕੁਝ ਨਹੀਂ ਕਰ ਸਕਦੇ। ਕਰਦੇ ਕੀ ਆ ਜਿਹੜੀ ਉਮਰ ਵਧਾਉਣ ਵਾਲੀ ਜਾਂ ਉਹ ਆਪਣਾ ਜਵਾਨ ਰਹਿਣ ਵਾਲੀ, ਇੱਕ ਤਾਂ ਆਈਵੀ ਇਨਫਿਊਜ਼ਨ ਦਿੰਦੇ ਆ, ਐਨਏਡੀ ਜਾਂ ਓਜ਼ੋਨ ਜਿਹੜਾ ਆ ਉਹ ਵੇਨ ਦੇ ਵਿੱਚ ਜਿੱਦਾਂ ਗਲੂਕੋਜ਼ ਲੱਗਦਾ ਹੁੰਦਾ ਉਦਾਂ ਦਿੱਤਾ ਜਾਂਦਾ ਆ ਆਪਣੇ ਆਪ ਨੂੰ ਰਿਪੇਅਰ ਕਰਨ ਦੇ ਲਈ, ਜਾਂ ਜਿਹੜੀ ਹਾਈਪਰਬੈਰਿਕ ਆਕਸੀਜਨ ਚੈਂਬਰ ਆ, ਬੰਦੇ ਨੂੰ ਇੱਕ ਚੈਂਬਰ ਦੇ ਵਿੱਚ ਪਾ ਕੇ ਜਾਂ ਬਿਠਾ ਕੇ ਲੰਮਾ ਪਾ ਕੇ ਉਹਨੂੰ ਬਹੁਤ ਪਿਓਰ ਆਕਸੀਜਨ ਉਹਦੇ ਅੰਦਰ ਫੋਰਸ ਦੇ ਨਾਲ ਦਿੱਤੀ ਜਾਂਦੀ ਆ, ਉਹ ਬਲੱਡ 'ਚ ਜਾਂਦੀ ਆ, ਸਾਰਾ ਕੁਝ ਤੁਹਾਡੀ ਬਾਡੀ ਰਿਪੇਅਰ ਹੁੰਦੀ ਆ। ਸਪਲੀਮੈਂਟ ਆ, ਪੈਪਟਾਈਡਸ ਨੇ ਬਹੁਤ ਸਾਰੇ ਜਿਹੜੇ ਦਿੱਤੇ ਜਾ ਰਹੇ ਆ। ਕਈ ਵਾਰੀ ਬਲੱਡ ਤੇ ਪਲਾਜ਼ਮਾ ਟਰੀਟਮੈਂਟ ਦਿੱਤਾ ਜਾ ਰਿਹਾ, ਬਲੱਡ ਜਾਂ ਪਲਾਜ਼ਮਾ ਜਿਹੜਾ ਕਿ ਉਹਨੂੰ ਰਿਪਲੇਸ ਕਰ ਦਿੱਤਾ ਜਾਂਦਾ ਜਾਂ ਫਿਲਟਰ ਕਰ ਦਿੱਤਾ ਜਾਂਦਾ, ਵੀ ਜਿਹੜਾ ਜਵਾਨ ਬੰਦਾ ਆ ਉਹਦੇ ਖੂਨ ਨਾਲ ਤੁਹਾਡਾ ਖੂਨ ਬਦਲਣ ਵਰਗੀ ਗੱਲਬਾਤ ਜਿਹੜੀ ਕਈ ਥਾਵਾਂ ਦੇ ਉੱਤੇ ਕੀਤੀ ਜਾਂਦੀ ਆ। ਇਹ ਵੀ ਕਈ ਮਾਮਲੇ ਸਾਹਮਣੇ ਇਸ ਵੇਲੇ ਆ ਰਹੇ ਨੇ। ਇੱਕ ਗੱਲਬਾਤ ਹਾਊਸਿੰਗ ਮਾਰਕੀਟ ਸੰਬੰਧੀ, ਜਿਹੜੀ ਹਾਊਸਿੰਗ ਮਾਰਕੀਟ ਆ ਅਮਰੀਕਾ ਦੇ ਵਿੱਚ ਉਹ ਇਸ ਵੇਲੇ ਰੁਕੀ ਪਈ ਆ, ਉੱਥੇ ਘਰ ਵਿਕ ਨਹੀਂ ਰਹੇ। ਘਰ ਨਾ ਵਿਕਣ ਦੇ ਬਹੁਤ ਸਾਰੇ ਕਾਰਨ ਨੇ। ਉਹਨਾਂ ਦੇ ਵਿੱਚੋਂ ਇੱਕ ਕਾਰਨ ਇਹ ਦੱਸਿਆ ਜਾ ਰਿਹਾ ਕਿ ਜਿਨ੍ਹਾਂ ਲੋਕਾਂ ਨੇ ਪੈਂਡੈਮਿਕ ਦੇ ਦੌਰਾਨ ਮਾਰਗੇਜ ਕਰਵਾ ਲਈ ਸੀ ਉਹ ਬਹੁਤ ਸਸਤੀ ਸੀ, ਸਸਤੀ ਇੰਨੀ ਸੀ ਕਿ ਉਹ ਤਿੰਨ ਪਰਸੈਂਟ ਤੋਂ ਘੱਟ ਸੀ। ਹੁਣ ਜਿਹੜੇ ਵਿਆਜ ਨੇ ਉਹ ਛੇ ਪਰਸੈਂਟ ਤੋਂ ਜ਼ਿਆਦਾ ਨੇ। ਅਮਰੀਕਾ ਦੇ ਵਿੱਚ ਛੇ ਪਰਸੈਂਟ ਤੋਂ ਜ਼ਿਆਦਾ ਮਾਰਗੇਜ ਦੇਣ ਵਾਲਿਆਂ ਦੀ ਗਿਣਤੀ ਤਿੰਨ ਪਰਸੈਂਟ ਤੋਂ ਜਿਹੜੇ ਲੋਕਾਂ ਦੀ ਗਿਣਤੀ ਨਾਲੋਂ ਜ਼ਿਆਦਾ ਹੋ ਗਈ ਆ। ਇਹਦਾ ਮਤਲਬ ਇਹ ਆ ਕਿ ਜਿਨ੍ਹਾਂ ਨੇ, ਕਿਉਂਕਿ ਅਮਰੀਕਾ ਦੇ ਵਿੱਚ ਫਿਕਸ ਹੁੰਦੀ ਆ ਤੀਹ ਸਾਲ ਲਈ, ਜਿੱਦਾਂ ਕੁਝ ਦੇਸ਼ਾਂ ਦੇ ਵਿੱਚ, ਕੈਨੇਡਾ ਵਰਗੇ ਦੇਸ਼ ਦੇ ਵਿੱਚ ਬਦਲ ਜਾਂਦੀ ਆ ਕਿ ਪੰਜ ਸਾਲ ਲਈ, ਤਿੰਨ ਸਾਲ ਲਈ, ਫਿਰ ਜਿੰਨਾ ਇੰਟਰਸਟ ਹੋਵੇ ਉਹਦੇ ਹਿਸਾਬ ਨਾਲ ਹੁੰਦੀ ਆ। ਉੱਥੇ ਤੀਹ ਸਾਲ ਲਈ ਫਿਕਸ ਆ। ਉੱਥੇ ਰੌਲਾ ਕੀ ਪੈ ਰਿਹਾ ਕਿ ਜਿਹੜੇ ਬੰਦੇ ਨੇ ਪੈਂਡੈਮਿਕ ਦੇ ਦੌਰਾਨ ਢਾਈ ਪਰਸੈਂਟ ਤਿੰਨ ਪਰਸੈਂਟ ਦੇ ਉੱਤੇ ਮਾਰਗੇਜ ਲੈ ਲਈ ਤੀਹਾਂ ਸਾਲਾਂ ਦੀ, ਉਹ ਹੁਣ ਮਾਰਗੇਜ ਬਦਲਣ ਨੂੰ ਤਿਆਰ ਨਹੀਂ, ਮਤਲਬ ਘਰ ਨਵਾਂ ਲੈਣ ਨੂੰ ਤਿਆਰ ਨਹੀਂ, ਨਾ ਉਹ ਵੇਚਣ ਨੂੰ ਤਿਆਰ ਆ। ਜੇ ਉਹ ਘਰ ਵੇਚੂਗਾ ਤੇ ਉਹਨੂੰ ਮਾਰਗੇਜ ਦੁਬਾਰਾ ਲੈਣੀ ਪੈਣੀ ਹੈ, ਦੁਬਾਰਾ ਛੇ ਪਰਸੈਂਟ ਤੇ ਮਿਲਣੀ ਹੈ। ਇਸ ਕਰਕੇ ਤੇ ਇੱਕ ਵੱਡਾ ਵਰਗ ਇਸ ਕਰਕੇ ਘਰ ਨਹੀਂ ਵੇਚ ਰਿਹਾ ਕਿ ਉਹਨਾਂ ਦੇ ਵਿਆਜ ਦਰ ਵੱਧ ਜਾਣੀ ਹੈ। ਇਹ ਵੀ ਇੱਕ ਕਾਰਨ ਦੱਸਿਆ ਜਾ ਰਿਹਾ ਕਿ ਉੱਥੋਂ ਦੀ ਮਾਰਕੀਟ ਜਿਹੜੀ ਹੈ ਇਸ ਵੇਲੇ ਰੁਕੀ ਪਈ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।